17/7/2024 ਨੂੰ ਇੱਕ ਮੁਕੱਦਮਾ ਦਰਜ ਹੋਇਆ ਸੀ ਚੋਰੀ ਦਾ, ਜਿਹਦੇ 'ਚ ਕੰਪਲੇਂਟ ਜਿਹੜੀ ਸਾਡੇ ਕੋਲ ਸੀਗੀ, ਉਹ ਸੋਨੇ ਚੋਰੀ ਦੀ ਸੀਗੀ। ਔਰ ਇਹਦੀ ਇਨਵੈਸਟੀਗੇਸ਼ਨ ਵਾਸਤੇ ਫਿਰ ਸੀਆਈਏ ਇੰਚਾਰਜ ਨਰਵਿੰਦਰ ਦੀ ਟੀਮ ਨੇ ਬੜਾ ਚੰਗਾ ਕੰਮ ਕੀਤਾ ਹੈ ਔਰ ਇਹਦੇ 'ਚ ਇੱਕ ਨਰਿੰਦਰ ਸਿੰਘ ਦੀ ਗ੍ਰਿਫਤਾਰੀ ਕੀਤੀ ਹੈ। ਗ੍ਰਿਫਤਾਰੀ ਕਰਨ ਦੇ ਬਾਅਦ ਇਹ ਪਤਾ ਲੱਗਾ ਇਸ ਦਾ ਉਸ ਘਰ ਦੇ ਵਿੱਚ ਨਰਿੰਦਰ ਸਿੰਘ ਦਾ ਆਉਣਾ ਜਾਣਾ ਸੀਗਾ। ਇਹਨੇ ਉਹ ਮੌਕੇ ਦਾ ਫਾਇਦਾ ਉਠਾਇਆ ਔਰ ਇਸਨੇ ਕਾਫੀ ਵੱਡੀ ਮਾਤਰਾ 'ਚ ਚੋਰੀ ਕੀਤੀ ਸੀ। ਟੀਮ ਨੇ ਬੜਾ ਚੰਗਾ ਐਨਾਲਿਸਿਸ ਕੀਤਾ, ਇਨਵੈਸਟੀਗੇਸ਼ਨ ਕੀਤਾ ਔਰ ਇਹ ਸਫਲਤਾ ਹੈਗੀ ਸੀਆਈਏ ਟੀਮ ਦੀ, ਨਰਵਿੰਦਰ ਦੇ ਜਿਹੜਾ ਸੁਪਰਵਿਜ਼ਨ ਹੇਠ ਸਾਰਾ ਕੰਮ ਹੋਇਆ ਹੈ, ਤਾਂ ਇਹਨਾਂ ਦੀ ਸਫਲਤਾ ਹੈਗੀ ਕਿ 50 ਤੋਲੇ ਸੋਨਾ, ਤਕਰੀਬਨ 50 ਤੋਲੇ ਸੋਨਾ ਇਹ ਰਿਕਵਰ ਨਰਿੰਦਰ ਤੋਂ ਕਰ ਲਿਆ ਗਿਆ ਹੈ।
ਚੋਰੀ ਕਿੱਥੋਂ ਹੋਈ ਸੀ ਜੀ, ਕਿਹਦੇ ਘਰ ਹੋਈ ਸੀ?
ਚੋਰੀ ਇਹ ਮੰਡੀ ਗੋਬਿੰਦਗੜ੍ਹ ਹੋਈ ਸੀ ਜੀ। ਔਰ ਅਜੇ ਅਸੀਂ ਨਾ ਤਾਂ ਘਰ ਡਿਸਕਲੋਜ਼ ਕਰ ਰਹੇ, ਨਾ ਫੈਮਿਲੀ ਮੈਂਬਰ ਡਿਸਕਲੋਜ਼ ਕਰ ਰਹੇ, ਕਿਉਂਕਿ ਇਹਦਾ ਉਹਨਾਂ ਦੇ ਘਰੇ ਆਣਾ ਜਾਣਾ ਸੀਗਾ।
ਇਹਦਾ ਕੋਈ ਬੈਕਗ੍ਰਾਉਂਡ ਹੈ, ਕੋਈ ਕ੍ਰਿਮੀਨਲ ਰਿਕਾਰਡ ਹੈ?
ਇਹ ਕ੍ਰਿਮੀਨਲ ਰਿਕਾਰਡ ਹੈਗਾ ਜੀ, ਇਸ ਤੋਂ ਪਹਿਲੇ ਵੀ ਇਸ ਤੇ ਮੁਕੱਦਮਾ ਦਰਜ ਹੈ। ਔਰ ਇਹ ਜਿਵੇਂ ਆਪਾਂ ਨੂੰ ਪਤਾ ਲੱਗ ਰਿਹਾ ਹੁਣ, ਉਹ ਵੀ ਵੈਰੀਫਾਈ ਕਰਨ ਦੀ ਗੱਲ ਹੈ ਕਿ ਨਸ਼ੇ ਦਾ ਵੀ ਆਦੀ ਸੀਗਾ, ਤਾਂ ਉਸ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕੋਈ ਨਸ਼ੇ ਦੇ ਨਾਲ ਤੋਂ ਇਸ ਦਾ ਕੋਈ ਜੁੜਾਵ ਤਾਂ ਨਹੀਂ ਸੀ।
ਪਹਿਲਾਂ ਵੀ ਚੋਰੀ
ਕੀ ਕਰਦਾ ਸੀ? ਕੰਮ ਕੀ ਕਰਦਾ ਸੀ?
ਕੰਮ ਇਸ ਵੇਲੇ ਕੋਈ ਕੰਮ ਨਹੀਂ ਕਰਦਾ ਸੀ ਜੀ। ਟਾਈਮ ਟਾਈਮ ਨਾਲ ਹੀ ਜਿਵੇਂ ਚੋਰੀ ਕਰ ਰਿਹਾ ਸੀ, ਉਹ ਪੈਸੇ ਤੋਂ ਹੀ ਆਪਣਾ ਕੰਮ ਚਲਾ ਰਿਹਾ ਸੀ।
ਪਹਿਲਾਂ ਵੀ ਚੋਰੀ ਦਾ ਮੁਕੱਦਮਾ ਜੀ?
ਇੱਕ ਮੁਕੱਦਮਾ ਇਸ ਤੋਂ ਪਹਿਲੇ ਵੀ ਸਨੈਚਿੰਗ ਦਾ ਮੁਕੱਦਮਾ ਹੈ ਜੀ ਇਸ ਤੇ।